ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਤੁਹਾਨੂੰ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਤੋਂ ਦੇ ਰਹੇ ਹਾਂ, ਜਿੱਥੇ ਇੱਕ 10 ਸਾਲਾ ਬੱਚੇ ਨੇ ਪਾਈਪ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਜਿਹੜੀ ਹੈ ਉਹ ਪਹੁੰਚ ਸਕੇ, ਅਤੇ ਨਾਲ ਹੀ ਅਪੀਲ ਕਰਾਂਗੇ ਕਿ ਭਾਈ ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਜਿਹੜਾ ਉਹ ਜ਼ਰੂਰ ਰੱਖੋ। ਤਾਂ ਵੱਡੀ ਖਬਰ ਤੁਹਾਨੂੰ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਤੋਂ ਦੇ ਰਹੇ ਹਾਂ, ਜਿੱਥੇ ਇੱਕ 10 ਸਾਲਾ ਬੱਚੇ ਨੇ ਬਾਹਰ ਮੋਟਰ ਤੇ ਇੱਕ ਪਾਈਪ ਨਾਲ ਲਟਕ ਕੇ ਖੁਦਕੁਸ਼ੀ ਜਿਹੜੀ ਆ ਉਹ ਕਰ ਲਈ ਆ। ਤਾਂ ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਇਸ ਬੱਚੇ ਕੋਲੋਂ ਘਰ ਵਿੱਚ ਮੋਬਾਈਲ ਜਿਹੜਾ ਉਹ ਟੁੱਟ ਗਿਆ ਸੀਗਾ, ਤਾਂ ਡਰ ਦੇ ਮਾਰਿਆਂ ਬੱਚੇ ਨੇ ਬਾਹਰ ਮੋਟਰ ਤੇ ਜਾ ਕੇ ਇੱਕ ਪਾਈਪ ਨਾਲ ਲਟਕ ਕੇ ਖੁਦਕੁਸ਼ੀ ਜਿਹੜੀ ਆ ਉਹ ਕਰ ਲਈ ਆ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਮਾਂ ਦਾ ਕਿਸ ਤਰ੍ਹਾਂ ਰੋ ਰੋ ਬੁਰਾ ਹਾਲ ਆ। ਤਾਂ ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਤੁਹਾਨੂੰ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਤੋਂ ਦੇ ਰਹੇ ਹਾਂ। ਤਾਂ ਦੋਸਤੋ, ਅਪੀਲ ਫਿਰ ਕਰਾਂਗੇ ਤੁਹਾਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਜਾਗਰੂਕ ਹੋ ਸਕਣ ਤੇ ਬੱਚਿਆਂ ਦਾ ਧਿਆਨ ਜਿਹੜਾ ਉਹ ਰੱਖ ਸਕਣ। ਤਾਂ ਵੱਡੀ ਖਬਰ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 10 ਸਾਲਾ ਬੱਚੇ ਨੇ ਇੱਕ ਪਾਈਪ ਨਾਲ ਲਟਕ ਕੇ ਖੁਦਕੁਸ਼ੀ ਜਿਹੜੀ ਆ ਉਹ ਕਰ ਲਈ ਆ। ਤਾਂ ਇਸ ਪੂਰੇ ਮਾਮਲੇ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ ਗੁਰੂ ਹਰਸਹਾਏ ਤੋਂ। ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲੱਗਦਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ 4th class ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਤਾਂ ਜਿਸ ਹਿਸਾਬ ਨਾਲ ਉਹਨਾਂ ਨੇ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ ਮੋਬਾਈਲ ਸੀਗਾ, ਮੋਬਾਈਲ ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੋਂ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ, ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ, ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ 174 CrPC ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you.